ਦਾ ਭਲਾ ਤੋਂ ਸਾਰੇ ਹੀ ਪ੍ਰਧਾਨ ਸਮੇਤ ਉਹਨਾਂ ਦੀ ਸਾਰੀ ਕਮੇਟੀ ਅੱਜ ਸਾਡੀ ਫੈਕਟਰੀ ਆਏ। ਮੈਂ ਆਪਣੇ ਵੱਲੋਂ ਇਹਨਾਂ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਇਹ ਇੱਕ ਬਹੁਤ ਹੀ ਵੱਡਾ ਕੰਮ ਕਰਨ ਜਾ ਰਹੇ ਨੇ, ਹਰ ਸਾਲ ਕਰਦੇ ਆ ਰਹੇ ਨੇ, ਅੱਖਾਂ ਦਾ ਕੈਂਪ ਲਾਉਂਦੇ ਨੇ, ਖੂਨਦਾਨ ਕੈਂਪ ਲਾਉਂਦੇ ਨੇ। ਅਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਨਾਭਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਜਿਸ ਨੂੰ ਵੀ ਕਿਸੇ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਹੈ ਤਾਂ 7 ਮਾਰਚ ਨੂੰ ਪਿੰਡ ਕਕਰਾਲਾ ਵਿਖੇ ਇਹ ਕੈਂਪ ਲੱਗਣ ਜਾ ਰਿਹਾ ਅਤੇ ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ ਅਤੇ ਹਰ ਇੱਕ ਦਾ ਭਲਾ ਹੀ ਹੋਵੇ।
ਲੱਗਣ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅਸੀਂ ਪਿਛਲੇ 26 ਸਾਲ ਤੋਂ ਪਿੰਡ ਕਕਰਾਲਾ, ਤਹਿਸੀਲ ਨਾਭਾ ਵਿਖੇ ਅੱਖਾਂ ਦੇ ਮੁਫਤ ਲੈਂਜ ਪਾਉਣ ਦੇ ਕੈਂਪ ਲਾ ਰਹੇ ਹਾਂ। ਇਹਦੇ ਨਾਲ ਹੀ ਖੂਨਦਾਨ ਕੈਂਪ ਵੀ ਲੱਗਦਾ ਹੈ। ਇਸ ਵਾਰੀ ਸਾਡਾ ਜਿਹੜਾ 22ਵਾਂ ਕੈਂਪ ਹੈ, ਇਹ ਮਿਤੀ 7 ਮਾਰਚ ਦਿਨ ਸ਼ਨੀਚਰਵਾਰ ਨੂੰ ਪਿੰਡ ਕਕਰਾਲਾ ਵਿਖੇ ਗੁਰਦੁਆਰਾ ਸਾਹਿਬ ਦੇ ਵਿੱਚ ਬੱਸ ਸਟੈਂਡ 'ਤੇ ਲੱਗ ਰਿਹਾ ਹੈ, ਜਿਹਦੇ ਵਿੱਚ ਪਟਿਆਲੇ ਤੋਂ ਬਹੁਤ ਹੀ ਪ੍ਰਸਿੱਧ ਅਤੇ ਕਾਬਲ ਡਾਕਟਰ, ਡਾਕਟਰ ਬਰਮਜੋਤ ਸਿੰਘ, ਜੋ ਕਿ ਅੱਖ ਦੇ ਪਰਦੇ ਦੇ ਮਾਹਰ ਨੇ, ਉਹਨਾਂ ਦੀ ਟੀਮ ਆ ਕੇ ਸਾਰੇ ਮਰੀਜ਼ਾਂ ਦਾ ਚੈੱਕਅਪ ਕਰੇਗੀ ਅਤੇ ਚੈੱਕਅਪ ਕਰਨ ਉਪਰੰਤ ਜਿਹੜੇ ਮਰੀਜ਼ਾਂ ਦੇ ਲੈਂਜ ਪੈਣੇ ਹੋਣਗੇ, ਉਹਨਾਂ ਨੂੰ ਅਸੀਂ ਇੱਥੋਂ ਬਕਾਇਦਾ ਬੱਸਾਂ ਦੇ ਵਿੱਚ ਲਿਜਾ ਕੇ ਡਾਕਟਰ ਸਾਹਿਬ ਦੇ ਆਪਣੇ ਹਸਪਤਾਲ ਦੇ ਵਿੱਚ ਪ੍ਰਾਈਵੇਟ ਪਟਿਆਲੇ ਲਿਜਾ ਕੇ ਕੈਂਪ ਆਪਰੇਸ਼ਨ ਕਰਾਉਣੇ ਆ। ਉੱਥੋਂ ਮਰੀਜ਼ਾਂ ਨੂੰ ਲੈ ਕੇ ਜਾਣ ਦਾ ਔਰ ਕਕਰਾਲੇ ਤੱਕ ਵਾਪਸ ਲੈ ਕੇ ਆਉਣ ਦਾ ਪ੍ਰਬੰਧ ਅਸੀਂ ਕੀਤਾ ਹੋਇਆ। ਮਰੀਜ਼ਾਂ ਨੂੰ ਸਾਰੀਆਂ ਦਵਾਈਆਂ ਪਹਿਲਾਂ ਚੈੱਕਅਪ ਵੇਲੇ, ਆਪਰੇਸ਼ਨ ਵੇਲੇ, ਆਉਣ ਜਾਣ ਦਾ ਪ੍ਰਬੰਧ, ਲੰਗਰ ਦਾ ਅਸੀਂ ਸਾਰਾ ਪ੍ਰਬੰਧ ਕੀਤਾ ਹੋਇਆ। ਇਹ ਅਸੀਂ ਬਿਲਕੁਲ ਮੰਨ ਕੇ ਚੱਲਦੇ ਹਾਂ ਵੀ ਜਿਹੜੇ ਇਹੋ ਜਿਹੇ ਕਾਰਜ ਹੈ, ਇਹ ਆਮ ਜਨਤਾ ਦੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਹੀ ਸਿਰੇ ਚੜ੍ਹਦੇ ਆ। ਇਸੇ ਲੜੀ ਤਹਿਤ ਅਸੀਂ ਅੱਜ ਮਲਕੀਤ ਕੰਬਾਈਨ ਐਗਰੋਟੈਕ, ਜਿਹੜੀ ਮਲਕੀਤ ਕੰਬਾਈਨ ਦੇ ਨਾਮ ਨਾਲ ਫੈਕਟਰੀ ਮਸ਼ਹੂਰ ਹੈ, ਉਹਦੇ MD ਸਰਦਾਰ ਚਰਨ ਸਿੰਘ, ਅਸੀਂ ਉਹਨਾਂ ਦੇ ਕੋਲ ਮਿਲਣ ਆਏ ਸੀ। ਉਹਨਾਂ ਨੂੰ ਬੇਨਤੀ ਕੀਤੀ ਹੈ। ਉਹ ਹਰ ਵਾਰੀ ਸਾਡੇ ਕੈਂਪ ਦੇ ਵਿੱਚ ਸਹਿਯੋਗ ਵੀ ਦਿੰਦੇ ਨੇ, ਸਾਨੂੰ ਆਸ਼ੀਰਵਾਦ ਵੀ ਦਿੰਦੇ ਨੇ। ਅਸੀਂ ਉਹਨਾਂ ਦੇ ਕੋਲ ਅੱਜ ਆਏ ਹੋਏ ਹਾਂ। ਉਹਨਾਂ ਦੇ ਵੱਲੋਂ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਔਰ ਉਹਨਾਂ ਨੇ ਸਾਡੇ ਕੰਮ ਦੀ ਪ੍ਰਸ਼ੰਸਾ ਕੀਤੀ ਹੈ। ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ 7 ਮਾਰਚ ਦਿਨ ਸ਼ਨੀਚਰਵਾਰ ਨੂੰ ਪਿੰਡ ਕਕਰਾਲਾ, ਤਹਿਸੀਲ ਨਾਭਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਕਕਰਾਲਾ ਪਿੰਡ ਨਾਭੇ ਤੋਂ ਜਦੋਂ ਆਪਾਂ ਛੀਟਾਂ ਵਾਲੇ ਜਾਂਦੇ ਹਾਂ, 4 ਕਿਲੋਮੀਟਰ 'ਤੇ ਹੈ। ਮਰੀਜ਼ ਨੇ ਸਿਰਫ ਸਾਡੇ ਕੋਲੇ ਪਹੁੰਚਣਾ ਹੀ ਹੈ, ਉਹਦਾ ਸਾਰਾ ਜਿਹੜਾ ਇਲਾਜ ਹੈ, ਦਵਾਈਆਂ ਸੁਸਾਇਟੀ ਵੱਲੋਂ ਕੀਤਾ ਜਾਏਗਾ। ਬਹੁਤ ਬਹੁਤ ਧੰਨਵਾਦ ਜੀ।
ਜਾ ਰਹੀ, ਕੀ ਕਹਿਣਾ ਚਾਹੁੰਦੇ?
ਇਹ ਜਨਸੇਵਾ ਸੋਸਾਇਟੀ ਕਕਰਾਲਾ ਵੱਲੋਂ 22ਵਾਂ ਅੱਖਾਂ ਦਾ ਆਪਰੇਸ਼ਨ ਤੇ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਪਿਛਲੇ 22 ਸਾਲ ਤੋਂ ਹਜ਼ਾਰਾਂ ਆਪਰੇਸ਼ਨ ਅਸੀਂ ਇਸ ਕੈਂਪ ਦੇ ਵਿੱਚ ਕਰਵਾ ਚੁੱਕੇ ਹਾਂ। ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ 50 ਪਿੰਡ ਤਕਰੀਬਨ ਇਸ ਕੈਂਪ ਦੀ ਉਡੀਕ ਕਰਦੇ ਨੇ। ਔਰ ਮੈਂ ਇਹ ਵੀ ਇੱਥੇ ਦੱਸਣਾ ਚਾਹੂੰਗਾ, ਸਾਡੇ ਕੋਲੇ ਘੱਟੋ ਘੱਟ 100 ਮਰੀਜ਼ ਹਰੇਕ ਕੈਂਪ ਦੇ ਵਿੱਚ ਅਸੀਂ ਆਪਰੇਸ਼ਨ ਕਰਦੇ ਹਾਂ। ਇੰਨੇ ਆਪਰੇਸ਼ਨ ਹੋਣ ਦੇ ਬਾਵਜੂਦ ਕੋਈ ਕੈਂਪ ਦੇ ਵਿੱਚ ਸਾਡਾ ਮਰੀਜ਼ ਖਰਾਬ ਨਹੀਂ ਹੋਇਆ ਜਾਂ ਕਿਸੇ ਦਾ ਆਪਰੇਸ਼ਨ ਖਰਾਬ ਨਹੀਂ ਹੋਇਆ। ਅਤੇ ਸਾਡੇ ਬਹੁਤ ਹੀ ਮਾਹਰ ਡਾਕਟਰ, ਜਿਵੇਂ ਕਿ ਧੀਰ ਸਿੰਘ ਜੀ ਨੇ ਦੱਸਿਆ, ਇੱਥੇ ਆਪਰੇਸ਼ਨ ਕਰਨ ਵਾਸਤੇ ਆਉਣਗੇ। ਦਵਾਈਆਂ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ, ਉਹਨਾਂ ਨੂੰ ਆਪਰੇਸ਼ਨ ਕਰਾ ਕੇ ਲੈ ਕੇ ਜਾਣ ਦਾ ਅਤੇ ਆਉਣ ਦਾ ਸਾਰਾ ਪ੍ਰਬੰਧ ਜਨਸੇਵਾ ਸੋਸਾਇਟੀ ਵੱਲੋਂ ਬਿਲਕੁਲ ਫ੍ਰੀ ਕੀਤਾ ਜਾਊਗਾ। ਚਰਨ ਸਿੰਘ ਜੀ, ਜੋ ਮਲਕੀਤ ਕੰਬਾਈਨ ਦੇ ਮੈਨੇਜਿੰਗ ਡਾਇਰੈਕਟਰ ਨੇ, ਸਾਡੇ ਨਾਲ ਕਈ ਸਾਲਾਂ ਤੋਂ ਜੁੜੇ ਹੋਏ ਨੇ। ਇਹ ਸਾਨੂੰ ਹਮੇਸ਼ਾ ਵਧੀਆ ਆਸ਼ੀਰਵਾਦ ਵੀ ਦਿੰਦੇ ਨੇ, ਸਾਡੇ ਨਾਲ ਯੋਗਦਾਨ ਵੀ ਪਾਉਂਦੇ ਨੇ। ਅਸੀਂ ਅੱਜ ਇਹਨਾਂ ਦੇ ਇੱਥੇ ਮਲਕੀਤ ਕੰਬਾਈਨ ਇੰਡਸਟਰੀ ਦੇ ਵਿੱਚ ਇਹਨਾਂ ਤੋਂ ਆਸ਼ੀਰਵਾਦ ਲੈਣ ਵਾਸਤੇ ਆਏ ਤਾਂ ਸਾਨੂੰ ਇਹਨਾਂ ਨੇ ਬਹੁਤ ਚੰਗਾ ਹੁੰਗਾਰਾ ਦਿੱਤਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। Thank you.
ਹਾਂਜੀ, ਜਿਵੇਂ ਕਿ ਪਹਿਲਾਂ ਵੀ ਡਾਕਟਰ ਸਾਹਿਬ ਨੇ ਦੱਸਿਆ, ਅਸੀਂ ਜਿਹੜੀ ਇਹ ਜਨਸੇਵਾ ਸੋਸਾਇਟੀ ਆ, ਪਿਛਲੇ 26 ਸਾਲਾਂ ਤੋਂ ਸਮਾਜ ਸੇਵੀ ਕੰਮ ਅਸੀਂ ਕਰ ਰਹੇ ਹਾਂ ਅਤੇ ਮੇਨ ਸਾਡਾ ਜਿਹੜਾ ਸਾਲ ਦੇ ਵਿੱਚ ਕੈਂਪ ਹੁੰਦਾ, ਇਹ ਅੱਖਾਂ ਦਾ ਲੈਂਜ ਪਾਉਣ ਦਾ ਕੈਂਪ ਹੈ। ਇਹ ਸਾਡਾ ਮੇਨ ਕੈਂਪ ਹੁੰਦਾ। ਬਾਕੀ ਬਲੱਡ ਕੈਂਪ ਵੀ ਇਹਦੇ ਨਾਲ ਲਾਉਂਦੇ ਹਾਂ ਅਤੇ ਬਲੱਡ ਕੈਂਪ ਅਸੀਂ ਕੋਸ਼ਿਸ਼ ਕਰਦੇ ਹਾਂ ਸਾਲ ਦੇ ਵਿੱਚ ਸਾਡੇ 5, 6 ਅਤੇ 10, 12 ਵੀ ਅਸੀਂ ਪਰ ਮੰਥ ਵੀ ਅੱਖਾਂ ਦੇ ਕੈਂਪ ਆ ਜਿਹੜਾ ਆਪਣਾ, ਸੋਰੀ, ਬਲੱਡ ਕੈਂਪ ਆ, ਉਹ ਲਾਉਂਦੇ ਰਹਿੰਦੇ ਹਾਂ ਅਸੀਂ। ਅਤੇ ਬਾਕੀ ਹੋਰ ਵੀ ਜਿਵੇਂ ਤੁਹਾਨੂੰ ਦੱਸਿਆ, ਸਮਾਜ ਸੇਵੀ ਸਾਨੂੰ ਕੋਈ ਵੀ ਲੋੜ ਪੈਂਦੀ ਆ ਆਲੇ ਦੁਆਲੇ ਕੈਂਪ ਲਾਉਣ ਦੀ ਜਾਂ ਕੋਈ ਸਮਾਜ ਦੇ ਵਿੱਚ ਕੁਰੀਤੀਆਂ ਨੇ, ਜਿਵੇਂ ਕਿ ਭਰੂਣ ਹੱਤਿਆ ਦਾ ਸੀਗਾ ਪਹਿਲਾਂ, ਉਹਦੇ 'ਤੇ ਵੀ ਅਸੀਂ ਸੁਸਾਇਟੀ ਨੇ ਸਾਡੀ ਨੇ ਬਹੁਤ ਦੇਰ ਤੋਂ ਕੰਮ ਕੀਤਾ। ਅਤੇ ਹੁਣ ਅਸੀਂ ਜਿਹੜਾ ਅੱਖਾਂ ਦਾ ਕੈਂਪ ਆ, ਸਾਡਾ 22ਵਾਂ ਅੱਖਾਂ ਦਾ ਕੈਂਪ ਹੈ 7 ਮਾਰਚ ਨੂੰ, ਅਤੇ ਉਹਦੇ ਸੰਬੰਧ 'ਚ ਅਸੀਂ ਮਲਕੀਤ ਕੰਬਾਈਨ ਦੇ ਜੋ MD ਨੇ ਸਰਦਾਰ ਚਰਨ ਸਿੰਘ ਜੀ, ਉਹਨਾਂ ਨੂੰ ਅਸੀਂ ਇਨਵੀਟੇਸ਼ਨ ਦੇਣ ਆਏ ਹਾਂ ਅਤੇ ਉਹਨਾਂ ਤੋਂ ਪੋਸਟਰ ਰਿਲੀਜ਼ ਕਰਾਉਣ ਆਏ ਹਾਂ, ਕਿਉਂਕਿ ਸਾਡੇ ਬਹੁਤ ਹੀ ਵਧੀਆ ਸਹਿਯੋਗੀ ਨੇ, ਇਹ ਪੁਰਾਣੇ ਸਹਿਯੋਗੀ ਨੇ ਅਤੇ ਹੁਣ ਵੀ ਸਾਨੂੰ ਬਹੁਤ ਵਧੀਆ ਸਹਿਯੋਗ ਕਰਦੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਮਾਜ ਨੂੰ ਰਲ ਮਿਲ ਕੇ ਜੋ ਵੀ ਆਪਾਂ ਕਰ ਸਕਦੇ ਹਾਂ ਸਮਾਜ ਦੇ ਵਿੱਚ ਭਲੇ ਦਾ ਕੰਮ, ਉਹ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ। ਧੰਨਵਾਦ ਜੀ।
ਅੱਜ ਜਨਸੇਵਾ ਸੋਸਾਇਟੀ ਵੱਲੋਂ ਜੋ ਪਿਛਲੇ 26 ਸਾਲਾਂ ਵਿੱਚ ਅੱਜ 22ਵਾਂ ਕੈਂਪ ਅਸੀਂ ਅੱਖਾਂ ਦਾ ਲਗਾ ਰਹੇ ਹਾਂ, ਉਹਦੇ ਨਾਲ ਹੀ ਅਸੀਂ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾ ਰਹੇ ਹਾਂ। ਤਾਂ ਮੇਰੀ ਤਾਂ ਸਾਰੇ ਖੂਨਦਾਨੀਆਂ ਨੂੰ ਇਹੀ ਅਪੀਲ ਹੈ ਵੀ ਇਸ ਕੈਂਪ ਵਿੱਚ ਵੱਧ ਚੜ੍ਹ ਕੇ ਆਓ ਅਤੇ ਆਪਣਾ ਖੂਨਦਾਨ ਕਰੋ। ਤੋ ਅੱਜ ਇਸ ਮਾਹੌਲ ਦੇ ਵਿੱਚ ਅਸੀਂ ਸਰਦਾਰ ਮਲਕੀਤ ਸਿੰਘ ਜੀ ਕੋਲ ਅਸੀਂ ਆਏ ਸੀ ਪੋਸਟਰ ਰਿਲੀਜ਼ ਕਰਾਉਣ ਵਾਸਤੇ। ਅਸੀਂ ਉਹਨਾਂ ਦਾ ਦੁਬਾਰਾ ਧੰਨਵਾਦ ਕਰਦੇ ਹਾਂ ਅਤੇ ਇਸ ਕੰਮ ਵਿੱਚ ਸਾਡਾ ਸਾਥ ਦੇਣਗੇ ਉਹ।